ਔਰ ਜਾਖੜ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਦੱਸਣਾ ਹੈ ਕਿ ਆ ਜਿਹੜੀਆਂ ਤੁਸੀਂ ਕਹਿੰਦੇ ਨਾ ਮੇਰੀ ਇੰਨੀ ਪਰਸੈਂਟ ਤੇ ਮੇਰੀ ਇੰਨੀ ਪਰਸੈਂਟ ਆ ਬੀਜੇਪੀ ਸਾਰੀਆਂ ਪਾਰਟੀਆਂ ਨੂੰ ਹਰਾਉਣਾ ਹੈ ਕਾਂਗਰਸ ਜਿੱਤੇਗੀ ਲੇਕਿਨ ਬੀਜੇਪੀ ਦਾ ਸੋਫੜਾ ਸਾਫ ਕਰ ਦੇਣਾ ਸੋਰੀ ਲਧਿਆਣਾ ਸ਼ਰਜ ਸਰ ਬਿਲਕੁਲ ਇੱਕ ਝੂਟਾ ਜਿਸ ਦਿਨ ਚੋਣ ਹੋਏਗਾ ਜਿਸ ਦਿਨ ਅਨਾਉਂਸਮੈਂਟ ਹੋਏਗੀ ਇਲੈਕਸ਼ਨ ਕਮਿਸ਼ਨ ਉਹ ਨੂੰ ਪਤਾ ਲੱਗੇਗਾ ਮੈਂ ਬੈਸਾਬ ਹਰ ਵਿਅਕਤੀ ਯੂਥ ਕਾਂਗਰਸ ਕਾਂਗਰਸ ਇੱਕ ਇੱਕ ਵਿਅਕਤੀ ਅਸੀਂ ਦਿਨ ਰਾਤ ਇੱਕ ਕਰ ਦਾਂਗੇ ਇਹ ਇਲੈਕਸ਼ਨ ਜਿਹੜੀ ਭਾਰਤਭੂਸ਼ਣ ਆਸ਼ੂ ਜੀ ਦੀ ਇਲੈਕਸ਼ਨ ਨਹੀਂ ਹੈ ਇਹ ਕਾਂਗਰਸ ਪਾਰਟੀ ਦੀ ਇਲੈਕਸ਼ਨ ਹੈ ਕਾਂਗਰਸ ਪਾਰਟੀ ਦਾ ਸਭ ਕੁਝ ਉਹ ਹੈ ਸੋ 100% ਅਸੀਂ ਸਾਰੇ ਜਣੇ ਇਕੱਠੇ ਆ ਸਾਡਾ ਪਰਿਵਾਰ ਇਕੱਠਾ ਹੈ ਉਹੀ ਕਿੰਤੂ ਪ੍ਰਤੁਮੀ ਕੋਈ ਮਾੜਾ ਮੋਟਾ ਅਗਰ ਪਰਿਵਾਰਾਂ ਚ ਗੁੱਸੇ ਗਿਲੇ ਵੀ ਹੁੰਦੇ ਐ ਤੋ ਟੈਲੀਵਿਜ਼ਨਾਂ ਤੇ ਥੋੜੀ ਕਦੇ ਦੱਸਿਦੇ ਐ ਘਰੇ ਬੈਠ ਕੇ ਹੁਣ ਤੁਸੀਂ ਦੇਖੋ ਪ੍ਰਤਾਪ ਸਿੰਘ ਬਾਜਵਾਦੀ ਜਿਹੜੋ ਗੱਲ ਆਈ ਉਦੋਂ ਕਿਵੇਂ ਪ੍ਰਿੰਡਾਂ ਨੂੰ ਅਸੀਂ ਸਾਰੇ ਇਕੱਠੇ ਹੋ ਗਏ ਜਦੋਂ ਸਾਡੀ ਜਿਹੜੋ ਸਾਡੀ ਗੱਲ ਨੂੰ ਪੈ ਜੂਗਾ ਕੋਈ ਤਾਂ ਫਿਰ ਅਸੀਂ ਸਾਰੇ ਇਕੱਠੇ ਆ ਇਲੈਕਸ਼ਨ ਦੇ ਵਿੱਚ ਅਸੀਂ ਸਾਰੇ ਇਕੱਠੇ ਆ ਆ ਗੁੱਸਾ ਮਾੜਾ ਮੋਟਾ ਤਲਖੀ ਇਹ ਚੱਲਦਾ ਰਹਿੰਦਾ ਪਰ ਮੇਰਾ ਪਰਿਵਾਰ ਹੈ ਜਾਨੀ ਕਿ ਕਾਂਗਰਸ ਦਾ ਪਰਿਵਾਰ ਬਾਪੂਸ਼ਨਾ ਸ਼ੀ ਜੀ ਲਗਾਤਾਰ ਜਿਸ ਤਰ੍ਹਾਂ ਜ਼ਿਕਰ ਕਰ ਰਹੇ ਸੀ ਪ੍ਰਧਾਨ ਜੀ ਆਏ ਕਰੇ ਮੁਲਾਕਾਤ ਦਾ ਉਹਨਾਂ ਨੇ ਜ਼ਿਕਰ ਕੀਤਾ ਉਹ ਕਹਿੰਦੇ ਕਿ ਮੈਨੂੰ ਕੋਈ ਭਾਗ ਨਹੀਂ ਆਈ ਲੱਗਦਾ ਸਰ ਕਿਤੇ ਨਾ ਕਿਤੇ ਦੂਰ ਹੈ ਦੇਖੋ ਜੀ ਗੱਲ ਇਹ ਹੈ ਸਾਡਾ ਆਪਣਾ ਪਰਿਵਾਰ ਹੈ ਸਾਡੀ ਪਰਿਵਾਰਿਕ ਗੱਲ ਹੈ ਸੁਪਰ ਪਰਿਵਾਰ ਦੀ ਗੱਲ ਜਦੋਂ ਬਾਜ਼ਾਰ 'ਚ ਜਾਂਦੀ ਹੈ ਔਰ ਮੀਡੀਆ ਤੇ ਜਾਂਦੀ ਹੈ ਉਹ ਅੱਛੀ ਗੱਲ ਨਹੀਂ ਹੈ ਸੋ ਮੈਰਿਟ ਕੋਈ ਮੇਰੀ ਟਿੱਪਾ ਟਿੱਪਨੀ ਨਹੀਂ ਮੇਰਾ ਨਿਸ਼ਾਨਾ ਇੱਕ ਹੀ ਹੈ ਕਿ ਅਸੀਂ ਜਿਹੜੀ ਵੈਸਟ ਦਾ ਚੋਣ ਹੈ ਉਹ ਕਿਦਾਂ ਜਿੱਤ ਲਈ ਤੇ ਕਿਨੇ ਸਾਡੀ ਜਿਹੜੀ ਨੰਬਰ 1 ਪਾਰਟੀ ਸੀ ਪਾਰਲੀਮੈਂਟ ਦੇ ਵਿੱਚ 17000 ਦੇ ਲਗਭਗ ਮੈਂ ਬੀਜੇਪੀ ਤੋਂ ਹਾਰਿਆ ਸੀ ਸ਼ਹਿਰਾਂ ਦੇ ਵਿੱਚ ਬੀਜੇਪੀ ਦਾ ਬੋਲਬਾਲਾ ਸੀ ਔਰ ਕਿਸ ਤਰ੍ਹਾਂ ਅਸੀਂ ਦੂਜੀਆਂ ਪਾਰਟੀਆਂ ਨੂੰ ਤੇ ਖਾਸ ਕਰਕੇ ਬੀਜਪੀ ਧੂੜ ਚਟਾਉਣੀ ਹੈ ਤੇ ਜਮਾਨਤ ਜਬਤ ਕਰਨੀ ਹੈ। ਔਰ ਜਾਖੜ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਦੱਸਣਾ ਹੈ ਕਿ ਆ ਜਿਹੜੀਆਂ ਤੁਸੀਂ ਕਹਿੰਦੇ ਨਾ ਮੇਰੀ ਇੰਨੀ ਪਰਸੈਂਟ ਤੇ ਮੇਰੀ ਇੰਨੀ ਪਰਸੈਂਟ ਆ ਬੀਜਪੀ ਸਾਰੀਆਂ ਪਾਰਟੀਆਂ ਨੂੰ ਹਰਾਉਣਾ ਹੈ। ਕਾਂਗਰਸ ਜਿੱਤੇਗੀ। ਲੇਕਿਨ ਬੀਜੇਪੀ ਦਾ ਸੋਫੜਾ ਸਾਫ ਕਰ ਦੇਣਾ ਹੈ ਸੋਰੀ ਲਧਿਆਣਾ ਸ਼ਹਿਰ ਚ। ਸਰ ਜਿਹੜੀ ਇੱਕ ਜੁਰਤਾ ਦੀ ਗੱਲ ਕੀ ਜਾ ਰਹੀ ਆ ਉਸ ਨੂੰ ਲੈ ਕੇ ਕਿਸ ਤਰੀਕੇ ਦੀ ਐਸੇ ਪ੍ਰਧਾਨ ਤੁਸੀਂ ਕਿਵੇਂ ਲੇ ਸਰ ਬਿਲਕੁਲ ਇੱਕ ਝੋਟਾ ਜਿਸ ਦਿਨ ਚੋਣ ਹੋਏਗਾ ਜਿਸ ਦਿਨ ਅਨਾਉਂਸਮੈਂਟ ਹੋਏਗੀ ਇਲੈਕਸ਼ਨ ਕਮਿਸ਼ਨ ਤੁਹਾਨੂੰ ਪਤਾ ਲੱਗੇਗਾ ਮੈਂ ਬੈਸਾ ਹਰ ਵਿਅਕਤੀ ਯੂਥ ਕਾਂਗਰਸ ਕਾਂਗਰਸ ਇੱਕ ਇੱਕ ਵਿਅਕਤੀ ਅਸੀਂ ਦਿਨ ਰਾਤ ਇੱਕ ਕਰ ਦਾਂਗੇ ਇਹ ਇਲੈਕਸ਼ਨ ਜਿਹੜੀ ਭਾਰਤਭੂਸ਼ਣ ਆਸ਼ੂ ਜੀ ਦੀ ਇਲੈਕਸ਼ਨ ਨਹੀਂ ਹੈ ਇਹ ਕਾਂਗਰਸ ਪਾਰਟੀ ਦੀ ਇਲੈਕਸ਼ਨ ਹੈ ਕਾਂਗਰਸ ਪਾਰਟੀ ਦਾ ਸਭ ਕੁਝ ਉਹ ਹੈ ਸੋ so, 100% ਅਸੀਂ ਸਾਰੇ ਜਾਣੇ ਇਕੱਠੇ ਆ ਸਾਡਾ ਪਰਿਵਾਰ ਇਕੱਠਾ ਹੈ ਕੋਈ ਕਿੰਤੂ ਪ੍ਰਤੂ ਨਹੀਂ ਕੋਈ ਮਾੜਾ ਮੋਟਾ ਅਗਰ ਪਰਿਵਾਰਾਂ ਚ ਗੁੱਸੇ ਗਿਲੇ ਵੀ ਹੁੰਦੇ ਆ ਤੋ ਟੈਲੀਵਿਜ਼ਨਾਂ ਤੇ ਥੋ ਵੀ ਕਦੇ ਦੱਸਿਦੇ ਆ ਘਰੇ ਬੈਠ ਕੇ ਹੁਣ ਤੁਸੀਂ ਦੇਖੋ ਪ੍ਰਤਾਪ ਸਿੰਘ ਬਾਜਵਾਦੀ ਜਿਹੜੋ ਗੱਲ ਆਈ ਉਦੋਂ ਕਿਵੇਂ ਪ੍ਰਿੰਡਾਂ ਨੂੰ ਅਸੀਂ ਸਾਰੇ ਇਕੱਠੇ ਹੋ ਗਏ ਜਦੋਂ ਸਾਡੀ ਜਿਹੜੋ ਸਾਡੀ ਗੱਲ ਨੂੰ ਪੈ ਜੂਗਾ ਕੋਈ ਤਾਂ ਫਿਰ ਅਸੀਂ ਸਾਰੇ ਇਕੱਠੇ ਆ ਇਲੈਕਸ਼ਨ ਦੇ ਵਿੱਚ ਅਸੀਂ ਸਾਰੇ ਇਕੱਠੇ ਆ ਆ ਗੁੱਸਾ ਮਾੜਾ ਮੁੱਟਾ ਤਲਖੀ ਇਹ ਚੱਲਦਾ ਰਹਿੰਦਾ ਪਰ ਮੇਰਾ ਪਰਿਵਾਰ ਹੈ ਜਾਨੀ ਕਿ ਕਾਂਗਰਸ ਦਾ ਪਰਿਵਾਰ ਨਜ਼ਰ ਨਹੀਂ ਆਇਆ ਇਲੈਕਸ਼ਨ ਲੜ ਰਹੀ ਸੀ ਜੀ ਤੁਸ ਕਹੋਗੇ ਉੱਥੇ ਫਲਾਣਾ ਬੰਦਾ ਨਹੀਂ ਨਜ਼ਰ ਆਇਆ ਜੀ ਤੁਸ ਕਹੋਗੇ ਉੱਥੇ ਹੈ ਮੇਰੀ ਸਾਹਿਬ ਜੀ ਪਰ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਵੋਟਾਂ ਕਟੀਆਂ ਜਾ ਰਹੀਆਂ ਉੱਤੇ ਲਿਖਿਆ ਹੋਇਆ ਕਾਂਗਰਸ ਦੇ ਅਜਾ ਕਿੱਦਾਂ ਪਤਾ ਨਹੀਂ ਹੋ ਰੇ ਬਾਰੇ ਐਕਚੁਅਲੀ ਟੂ ਬੀ ਵੈਰੀ ਓਨੈਸਟ ਮੈਂ ਹਰ ਚੀਜ਼ ਨੂੰ ਕੋਹੜ ਪੜਤਾਲ ਕਰਦਾ ਤੇ ਫਿਰ ਉਹਰੇ ਟਿਪਾ ਟਿਪੜੀ ਕਰਨਾ ਪਰ ਹਾਂ ਐਸਾ ਸਿਲਸਿਲਾ ਭਾਜਪਾ ਚ ਚਲਾਉਂਦੀ ਹੈ ਇਹਨਾਂ ਨੇ ਮਹਾਰਾਸ਼ਟਰ ਚ ਸਾਡੀਆਂ ਉਥੇ ਵੋਟਾਂ ਕੱਟੀਆਂ ਜੀ ਤੇ ਘੱਟੋ ਘੱਟ 39 ਲੱਖ ਵੋਟਰ ਨਵੇਂ 5 ਮਹੀਨਿਆਂ ਚ ਬਣਾ ਦਿੱਤੇ ਗਏ ਸੋ ਇਸ ਵਾਰੀ ਇਹੋ ਜੀਆਂ ਜਿਹੜੀਆਂ ਸਾਜ਼ਿਸ਼ ਹੈ ਉਹ ਭਾਜਪਾ ਤੇ ਆਮ ਆਦਮੀ ਪਾਰਟੀ ਰਚ ਸਕਦੀ ਹੈ ਸੋ ਆਮ ਤੋ ਕਿ ਇਲੈਕਸ਼ਨ ਕਮਿਸ਼ਨ ਭਾਜਪਾ ਦੇ ਅੰਡਰ ਹੈ ਇਹ ਉਹ ਜਿਓ ਪੁੱਝੀਆਂ ਚਲਾਉ ਚੱਲ ਸਕਦੇ ਸੱਚ ਕਿਸਾਨ ਵਿਰੋਧ ਕਰ ਰਹੇ ਨੇ ਉਧਾਇਕਾਂ ਦਾ ਮੰਤਰੀਆਂ ਦਾ ਇਸ ਟੀ ਨੂੰ ਤੁਸੀਂ ਕੀ ਕਹਿੰਦੇ ਹੋ ਕਿਸਾਨ ਖੰਡ ਪਾਉਣ ਬਿਲੈਕਾ ਜੋ ਉਹਨਾਂ ਦਾ ਹਾਲ ਕੀਤਾ ਹੈ ਜੋ ਭਾਜਪਾ ਦੇ ਕਹਿਣ ਤੇ ਕਿਸਾਨਾਂ ਦੀ ਕੁੱਟਮਾਰ ਹੋਈ ਹੈ ਜੋ ਹਮੇਸ਼ਾ ਦੇ ਇਸ਼ਾਰੇ ਤੇ ਭਗਵੰਤ ਸਿੰਘ ਮਾਨ ਹੋਰਾਂ ਨੇ ਚੀਫ ਮਿਨਿਸਟਰ ਸਾਹਿਬ ਜੀ ਨੇ ਕੀਤਾ ਹੈ ਉਹ ਬੇਹਦ ਗਲਤ ਹੈ